ਲਓ ਜੀ, ਕੋਠੇ ਤੇ ਪਹੁੰਚ ਚੁੱਕੇ ਆ, ਬੱਚਾ ਆਪਣੇ ਹੱਥ 'ਚ ਆ, ਪੌੜੀਆਂ ਚੜ੍ਹ ਕੇ ਤੇ ਨਾਲ ਦੇ ਸਾਰੀ ਕਬੂਤਰੀ ਬੈਠੀ ਆ, ਦਿਖਾ ਦਿੰਦੇ ਇੱਥੋਂ। ਖੜ੍ਹ ਜਾ, ਖੜ੍ਹ ਜਾ। ਆਓ ਬੈਠੀ ਮਿੱਤਰੋ ਕਬੂਤਰੀ, ਉਧਰ ਨੂੰ ਮੂੰਹ ਕਰ ਕਰਦੀ ਆ ਇਹਦਾ ਕਬੂਤਰ। ਹੱਥ 'ਚ ਭੜਕਾ ਲਾ, ਭੜਕਾ ਲਾ ਬੱਚਾ, ਭੜਕਾ ਲਾ, ਭੜਕਾ। ਹਾਂ ਹਾਂ ਹਾਂ, ਡਾਈ ਨਾ ਇਹਨੂੰ, ਡਾਈ ਨਾ। ਲਓ ਜੀ, ਫੜ ਲਈ ਮਿੱਤਰੋ, ਚੱਕੋ ਵੀ ਚੱਕੋ, ਸ਼ਿਕਾਰੀ ਬੰਦੇ ਨੇ ਕਬੂਤਰੀ ਫੜ ਲਈ। ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ ਤੇ ਲੈ ਕੇ ਆ ਗਿਆ ਤੁਹਾਡੇ ਲਈ ਨਵਾਂ ਤੇ ਇੰਟਰਸਟਿੰਗ ਜਿਹਾ ਵਲੌਗ। ਕਰਦੇ ਮਿੱਤਰੋ ਅੱਜ ਦੇ ਵਲੌਗ ਦੀ ਸਟਾਰਟਿੰਗ। ਤੇ ਥੰਬਨੇਲ ਵੇਖ ਹੀ ਲਿਆ ਹੋਵੇਗਾ ਤੁਸੀਂ, ਆਪਾਂ ਬੱਚਾ ਫੜਿਆ ਤੇ ਨਵੇਂ ਕਬੂਤਰ ਲਿਆਂਦੇ ਨੇ ਤੇ ਦਿਖਾਉਂਦੇ ਆ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਛ। ਤੇ ਜਿਹੜੇ ਵੀਰ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣ। ਤੇ ਦਿਖਾਉਂਦੇ ਆ ਮੇਰੇ ਵੀਰੋ ਕਬੂਤਰ ਨਵੇਂ ਤੇ ਬੱਚਾ, ਕਰਾਉਂਦੇ ਆ ਸ਼ੌਂਕ। ਤੇ ਖੁੱਡੇ ਆਪਣੇ ਬੰਦ ਪਏ, ਦਾਣਾ ਪਾਣੀ ਕਰਾਇਆ ਹੋਇਆ ਕਬੂਤਰਾਂ ਨੂੰ। ਤੇ ਲਓ ਮਿੱਤਰੋ, ਦਿਖਾਉਂਦੇ ਆ ਤੁਹਾਨੂੰ, ਪਹਿਲਾਂ ਅਪਡੇਟ ਦੇ ਦਈਏ ਕੀ ਕੀ ਹੋਇਆ ਇੰਨੇ ਦਿਨਾਂ 'ਚ। ਤੇ ਵਲੌਗ ਆਪਾਂ ਪਾ ਨਹੀਂ ਸਕਦੇ ਮਿੱਤਰੋ, ਪਤਾ ਨਹੀਂ ਕੀ ਹੋ ਜਾਂਦਾ ਮਿੱਤਰੋ, ਇੱਕ ਤਾਂ ਠੰਡ ਬੜੀ ਹੈਗੀ ਤੇ ਜੀ ਨਹੀਂ ਕਰਦਾ। ਤੇ ਸਭ ਤੋਂ ਪਹਿਲਾਂ ਮੇਰੇ ਵੀਰੋ, ਜਿਹੜੇ ਆਪਣੇ ਕਾਲੇ ਪੱਲੇ ਵਾਲੀ ਨੇ, ਆਹ ਕਾਲੇ ਪੱਲੇ ਵਾਲੀ ਬੈਠੀ, ਇਹਦਾ ਕਬੂਤਰ ਬਲਟਾ ਬੈਠਾ, ਇਹਨਾਂ ਨੇ ਬੱਚੇ ਕੱਢੇ ਸੀ ਮਿੱਤਰੋ, ਦੋਵੇਂ ਮਰ ਗਏ ਨੇ। ਤੇ ਇਹਨਾਂ ਨੇ ਦੂਰੀ ਵਾਰੀ ਆਂਡੇ ਦੇ ਤੇ ਤੇ ਆਂਡਿਆਂ 'ਚੋਂ ਬਸ ਦੋ ਤਿੰਨ ਦਿਨ ਹੀ ਰਹਿ ਗਏ ਬੱਚੇ ਨਿਕਲਣ ਨੂੰ। ਤੇ ਆਹ ਦੇਖੋ ਮਿੱਤਰੋ, ਹੁਣ ਕਬੂਤਰ ਬੈਠਾ ਤੇ ਆਂਡਿਆਂ ਦੀ ਇਨਕੂਬੇਟ ਕਰੀ ਜਾਂਦਾ। ਤੇ ਇੱਧਰ ਮੇਰੇ ਵੀਰੋ ਆਪਣੀ ਕਬੂਤਰੀ ਨੇ ਆਂਡੇ ਦਿੱਤੇ ਸੀ ਦੋ, ਇੱਕ ਆਪਾਂ ਐਸ ਕਾਲੇ ਪੱਲੇ ਕਾਲੀ ਚੀਨੀ ਥੱਲੇ ਰੱਖਤਾ ਸੀਗਾ ਤੇ ਇੱਕ ਵੱਡੀ ਜੋੜੀ ਥੱਲੇ। ਵੱਡੀ ਜੋੜੀ ਨੇ ਇੱਕ ਆਂਡੇ 'ਚੋਂ ਬੱਚਾ ਕੱਢ ਲਿਆ ਤੇ ਇਹਨਾਂ ਨੇ ਖਰਾਬ ਕਰਤਾ ਸੀ ਉਹ ਆਂਡਾ ਤੇ ਉਹ ਖਰਾਬ ਹੋ ਗਿਆ ਤੇ ਇਹਨੇ ਦੁਬਾਰਾ ਦੇ ਦਿੱਤੇ ਸੀ ਆਂਡੇ। ਜਿਵੇਂ ਕਿ ਤੁਹਾਨੂੰ ਪਤਾ ਵੀ ਇਹ ਫੋਕੇ ਆਂਡੇ ਲਾਉਂਦੀ ਆ। ਇੱਕ ਆਂਡਾ ਮਿੱਤਰੋ ਕਬੂਤਰੀ ਨੇ ਦੂਜਾ ਆਂਡਾ ਸਹੀ ਦਿੱਤਾ ਤੇ ਪਹਿਲਾ ਆਂਡਾ ਜਮਾਂ ਫੋਕਾ ਸੀਗਾ, ਉਹ ਖਰਾਬ ਸੀ। ਇਹਨੇ ਜਦੋਂ ਦਿੱਤਾ ਆਂਡਾ ਤੇ ਉਦੋਂ ਹੀ ਟੁੱਟ ਗਿਆ ਸੀ ਉਹ। ਕਬੂਤਰੀ ਇੱਧਰ ਫਿਰਦੀ ਆ, ਇਹ ਆਹ ਦਾਣੇ ਖਾਈ ਜਾਂਦੀ ਆ, ਫਿਰਦੀ ਆ ਖੜੀ। ਤੇ ਇੱਧਰ ਮੇਰੇ ਵੀਰੋ ਆਪਣੀ ਆਹ ਜੋੜੀ ਵੀ ਆਂਡੇ ਦੇਣ ਨੂੰ ਤਿਆਰ ਆ। ਆਹ ਕਬੂਤਰ ਬੈਠਾ ਇਹਦਾ, ਇਹਦੇ ਜਿਹੜੇ ਦੋਵੇਂ ਬੱਚੇ ਸੀਗੇ ਉਹ ਵੀ ਆਪਾਂ ਆਪਦੇ ਯਾਰ ਮਿੱਤਰ ਨੂੰ ਦੇਤੇ। ਤੇ ਆਪਣੀ ਸ਼ਾਖੀ ਦੇ ਜਿਹੜੇ ਬੱਚੇ ਸੀਗੇ ਦੋਵੇਂ, ਉਹ ਵੀ ਆਪਾਂ ਆਪਣੇ ਯਾਰ ਮਿੱਤਰ ਨੂੰ ਦੇਤੇ। ਚਾਰੇ ਬੱਚੇ ਆਪਾਂ ਦੇਤੇ। ਤੇ ਜਿਹੜਾ ਇੱਥੇ ਇਹਨਾਂ ਦਾ ਬੱਚਾ ਸੀਗਾ ਮੇਰੇ ਵੀਰੋ ਡੱਬਾ ਸੀਮੈਂਟ ਰੰਗਾ, ਉਹ ਵੀ ਆਪਾਂ ਮਿੱਤਰ ਨੂੰ ਦੇਤਾ, ਉਹ ਹੋਰ ਮਿੱਤਰ ਨੂੰ ਦਿੱਤਾ। ਤੇ ਚਾਰ ਕਬੂਤਰ ਹੋਰ ਮਿੱਤਰ ਨੂੰ ਦਿੱਤੇ ਨੇ। ਤੇ ਆ ਮੇਰੇ ਵੀਰੋ ਕਾਲੀ ਚੀਨੀ ਨੇ ਆਪਣੀ ਨੇ ਜਿਹੜੀ ਉਹ ਪਿੱਛੇ ਖੜੀ ਆ, ਜਿਹਤੇ ਕਬੂਤਰ ਗੁੜਕੀ ਜਾਂਦਾ ਲਾਲ ਚੀਨਾ, ਇਹ ਨਵਾਂ ਲਿਆਂਦਾ ਆਪਾਂ। ਉਹ ਕਾਲੀ ਚੀਨੀ ਕਬੂਤਰੀ ਹੈ ਜਿਹੜੀ, ਉਹਨੇ ਇੱਥੇ ਆਂਡੇ ਨਹੀਂ ਧਰੇਗੀ। ਇਹਦੇ ਥੱਲੇ ਆਂਡੇ ਆਪਣੇ ਐਸ ਸ਼ਾਖੀ ਦੇ, ਜਦੋਂ ਆਪਾਂ ਮੇਰੇ ਵੀਰੋ ਬੱਚੇ ਤਾਂ ਚੁਕਾਏ ਸੀ, ਇਹਨੇ ਦੂਰੀ ਵਾਰੀ ਆਂਡੇ ਦੇਤੇ ਸੀ ਕਬੂਤਰੀ ਨੇ ਆਪਣੀ ਨੇ। ਤੇ ਇਸ ਕਰਕੇ ਆਪਾਂ ਇਹਦੇ ਆਂਡੇ ਇਹਦੇ ਥੱਲੇ ਰੱਖਤੇ ਤੇ ਵਧੀਆ ਪਾਲੀ ਜਾਂਦੇ ਨੇ। ਇਹਨਾਂ ਚੋਂ ਵੀ ਪੰਜ ਛੇ ਦਿਨਾਂ 'ਚ ਬੱਚੇ ਨਿਕਲ ਆਉਣਗੇ ਬਸ, ਤੇ ਇਹ ਦੁਬਾਰਾ ਆਂਡੇ ਦੇਣ ਵਾਲੇ। ਤੇ ਬੱਚੇ ਚੰਗੀ ਤਰ੍ਹਾਂ ਨਹੀਂ ਪਾਲਦੇ ਸੀ, ਇਸ ਕਰਕੇ ਆਪਾਂ ਬੱਚੇ ਇਹਨਾਂ ਦੇ ਚੁਕਾਤੇ ਸੀਗੇ। ਤੇ ਇਹ ਸੀ ਇੱਧਰਲੀ ਅਪਡੇਟ। ਤੇ ਬੱਚਾ ਦੇਖ ਲਓ ਮੇਰੇ ਵੀਰੋ ਕਿੱਡਾ ਹੋ ਗਿਆ। ਤੇ ਬਾਕੀ ਇਹਨਾਂ ਦੇ ਵੀ ਨਿਕਲਣ ਵਾਲੇ ਆ। ਬਸ ਇਹ ਇਹ ਸੀ ਅਪਡੇਟ। ਤੇ ਬਾਕੀ ਇਹ ਰਿਹਾ ਆਪਣਾ ਵੱਡੀ ਜੋੜੀ ਦਾ ਬੱਚਾ, ਤੇ ਆਪਾਂ ਰੰਗ ਲਾਇਆ ਸੀਗਾ ਮੇਰੇ ਵੀਰੋ, ਇਹ ਬਣੀ ਜਾਂਦਾ ਖੱਟੀਆਂ ਦਾ। ਕਰੋ ਚੈੱਕ, ਗੁਲਾਬੀ ਟੂਸਾ ਤੇ ਇੱਧਰ ਕੱਛ, ਕਰੋ ਚੈੱਕ, ਪਰਲੇ ਪਾਸੇ ਗੁਲਾਬੀ ਟੂਸਾ। ਤੇ ਆ ਮੇਰੇ ਵੀਰੋ ਤੁਸੀਂ ਕਬੂਤਰ ਵੇਖ ਲਓ ਕਿਹੜਾ ਇਹ, ਆਪਣੀਆਂ ਪੁਰਾਣੀਆਂ ਵੀਡੀਓ 'ਚ ਵੀ ਬਹੁਤ ਵਾਰੀ ਆਇਆ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਇਹ ਕਿਹੜਾ ਕਬੂਤਰ ਆ ਤੇ ਇਹ ਕਬੂਤਰੀ ਕਿਹੜੀ ਆ। ਇਹਨਾਂ ਦੀ ਜੋੜੀ ਆ ਮੇਰੇ ਵੀਰੋ। ਪੁਰਾਣੇ ਜਿਹੜੇ ਆਪਣੇ ਸਬਸਕ੍ਰਾਈਬਰਸ ਆ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਵੀ ਕਿਹੜੀ ਜੋੜੀ ਆ ਇਹ, ਤੇ ਤੁਸੀਂ ਵੇਖ ਕੇ ਜ਼ਰੂਰ ਦੱਸੋ, ਕਮੈਂਟਾਂ 'ਚ ਜ਼ਰੂਰ ਦੱਸੋ ਜਿਨ੍ਹਾਂ ਨੂੰ ਪਤਾ। ਬਾਕੀ ਮੈਂ ਐਂਡ ਤੇ ਦੱਸ ਦੂੰਗਾ ਆਪਣੇ ਇਹ ਕਿਹੜੇ ਆ। ਤੇ ਇਹ ਜਿਹੜਾ ਕਬੂਤਰ ਆ ਮੇਰੇ ਵੀਰੋ ਲਾਲ ਚੀਨਾ, ਇਹਦੇ ਬਾਰੇ ਮੈਂ ਸਾਰੀ ਹਿਸਟਰੀ ਤੁਹਾਨੂੰ ਦੱਸਦਾ ਕੀ ਹੈ। ਹਿਸਟਰੀ ਤਾਂ ਕਾਹਦੀ ਹੈ, ਮੈਂ ਪੜ੍ਹ ਲਾਂ ਕਬੂਤਰ ਮਾੜਾ ਜਿਹਾ। ਕਰੋ ਚੈੱਕ ਮੇਰੇ ਵੀਰੋ, ਇਹ ਲਾਲ ਚੀਨਾ ਕਬੂਤਰ ਖੱਟੀਆਂ ਅੱਖਾਂ ਦਾ, ਕੱਟ ਕੀਤਾ ਵਾ, ਪੂਰਾ ਵੱਡਾ ਬਰੀਡਰ ਕਬੂਤਰ ਆ। ਇਹਦੇ ਪੰਜੇ ਆ ਲਿਬੜੇ ਜਿਹੇ ਪਏ ਬਿੱਠਾਂ 'ਚ। ਤੇ ਇਹ ਆਪਣੇ ਯਾਰ ਮਿੱਤਰ ਘਰੋਂ ਆਏ ਆ। ਤੇ ਇਹ ਜੋੜੀ ਦੇਖੋ, ਇਹ ਡਿੱਗੇ ਪੱਲੇ ਵਾਲਾ ਕਬੂਤਰ ਆ ਪੂਰਾ। ਇਹ ਮੇਰੇ ਵੀਰੋ ਜਿਹੜਾ ਕਬੂਤਰ ਆ ਇਹ ਹੈਗਾ ਐਸ ਕਬੂਤਰੀ ਦਾ ਪਿਓ, ਆਪਣੀ ਵੱਡੀ ਜੋੜੀ ਦੀ ਕਬੂਤਰੀ ਦਾ। ਆਹ ਲਾਲ ਚੀਨੀ ਕਬੂਤਰੀ ਨਾ ਜਿਹੜੀ, ਇਹਦਾ ਪਿਓ ਆ ਇਹ, ਇਸ ਕਬੂਤਰੀ ਦਾ ਪਿਓ ਆ ਜੀ। ਇਹ ਫੁੱਲ ਗਰਮ ਕਬੂਤਰ ਆ। ਤੇ ਆਹ ਕਬੂਤਰੀ ਆਈ ਹੈ ਮੇਰੇ ਵੀਰੋ ਨਵੀਂ, ਇਹ ਆਪਾਂ ਨਵੀਂ ਲਿਆਂਦੀ ਆ। ਕਰੋ ਜੀ ਚੈੱਕ ਕਬੂਤਰ ਦਾ ਕੱਦ ਕਾਠ। ਤੇ ਇਹ ਕਬੂਤਰੀ ਨਵੀਂ ਲਿਆਂਦੀ ਜਿਹੜੀ ਜਾਲੀ 'ਚ ਬੈਠੀ ਹੈ, ਇਹ ਵੀ ਦਿਖਾ ਦੇਣਾ ਤੁਹਾਨੂੰ। ਖੱਟੀਆਂ ਅੱਖਾਂ ਦੀ ਹੈ, ਚਿੱਟੀ। ਲਓ ਜੀ, ਖੱਟੀਆਂ ਅੱਖਾਂ ਦੀ ਕਬੂਤਰੀ ਆ, ਕਾਲੀ ਨੋਕ ਆ, ਚਿੱਟੀ ਕਾਲੀ ਨੋਕ ਆ। ਤੇ ਆ ਛੱਡ ਕੇ ਦਿਖਾ ਦਿੰਦਾ। ਲਓ ਜੀ, ਕਰੋ ਚੈੱਕ। ਇਹ ਕਬੂਤਰੀ ਉਸ ਕਬੂਤਰ ਨਾਲ ਮਿਲ ਚੁੱਕੀ, ਅੱਧੀ ਅੱਧੀ ਕੁ ਮਿਲੀ, ਅੱਧੀ ਕੁ ਨਹੀਂ ਮਿਲੀ। ਉਹ ਜਿਹੜਾ ਕਬੂਤਰ ਬੈਠਾ ਲਾਲ ਚੀਨੀ, ਇਹਨੂੰ ਉੱਤੇ ਛੱਡ ਦੀ ਮੇਰੇ ਵੀਰੋ, ਇਹਦੇ ਫੰਗ ਖਿੱਚੇ ਹੋਏ ਆ। ਲਓ ਜੀ, ਇਹ ਚਾਰ ਕਬੂਤਰ ਨਵੇਂ ਨੇ। ਤੇ ਇਹ ਆ ਬੱਚਾ ਜਿਹੜਾ ਮੇਰੇ ਵੀਰੋ ਆਪਾਂ ਫੜਿਆ, ਰੱਤਾ ਬੱਚਾ, ਇਹਦਾ ਵੀ ਸ਼ੌਂਕ ਕਰਾ ਦੇਣਾ। ਇਹਦੇ ਟੇਪ ਲੱਗੀ ਮੇਰੇ ਵੀਰੋ, ਇਹਦੇ ਪਿੱਛੇ ਦੋ ਦਿਨ ਭਕਾਈ ਕੀਤੀ ਆ ਪੂਰੀ। ਉਹ ਮੈਂ ਗਾਂਹ ਵੀਡੀਓ ਐਡ ਕਰ ਦੂੰਗਾ। ਦੋ ਤਿੰਨ ਕਲਿੱਪਾਂ ਬਣਾਈਆਂ ਸੀਗੀਆਂ, ਜ਼ਿਆਦਾ ਨਹੀਂ ਬਣ ਸਕੀਆਂ ਇਹਨੂੰ ਫੜਦੇ ਦੀਆਂ, ਤੇ ਕਲਿੱਪਾਂ ਮੈਂ ਅੱਗੇ ਐਡ ਕਰ ਦੂੰਗਾ। ਕਰੋ ਜੀ ਚੈੱਕ, ਖੱਟੀਆਂ ਅੱਖਾਂ ਦਾ ਪੱਠਾ ਤੇ ਇਹਦੇ ਟੇਪ ਲਾਈ ਵੀ ਆ, ਇਹਦੇ ਪੰਜੇ ਨੇ। ਜਮਾਂ ਚੀਕ ਬੱਚਾ ਮੇਰੇ ਵੀਰੋ, ਜਮਾਂ ਦਿਨਾਂ ਦਾ ਹੀ ਆ ਹਾਲੇ, ਮੰਨ ਲਓ ਦੋ ਕੁ ਮਹੀਨਿਆਂ ਦਾ ਹੀ ਬੱਚਾ ਹਾਲੇ, ਪੱਠਾ ਹੀ ਆ ਹਾਲੇ।
ਪੱਠਾ ਤਾਂ ਕਾਹਨੂੰ ਕਹੀਏ, ਬੱਚਾ ਪੱਠਾ ਦਾ ਆਹ। ਤੇ ਇਹ ਵੀ ਮੇਰੇ ਵੀਰੋ ਆਪਣੇ ਘਰੇ ਲੱਗ ਗਿਆ। ਅਗਲੀ ਵੀਡੀਓ ਇਹਦੀ ਡਾਈ ਤੇ ਆਊਗੀ, ਇਹਨੂੰ ਡਾਵਾਂਗੇ। ਛਤਰੀ ਤੇ ਨਹੀਂ ਲੱਗਿਆ, ਜਿਵੇਂ ਆਪਣੀ ਕਾਲੇ ਪੱਲੇ ਵਾਲੀ ਥੱਲੇ ਲੱਗੀ ਸੀਗੀ ਨਾ, ਉਵੇਂ ਇਹ ਲੱਗਿਆ ਮੇਰੇ ਵੀਰੋ। ਅਗਲੀ ਵੀਡੀਓ 'ਚ ਇਹਦੀ ਡਾਈ ਦਿਖਾਵਾਂਗੇ। ਤੇ ਇਹਨਾਂ ਬਾਰੇ ਕਮੈਂਟਾਂ 'ਚ ਦੱਸਿਓ ਤੁਸੀਂ, ਤੇ ਇਹਨਾਂ ਨਵੇਂ ਕਬੂਤਰਾਂ ਬਾਰੇ ਵੀ ਦੱਸਿਓ ਕਿਵੇਂ ਲੱਗੇ ਤੁਹਾਨੂੰ ਇਹ। ਤੇ ਬਾਕੀ ਆਪਣੀ ਉਹ ਕਾਲੀ ਚੀਨੀ ਬੈਠੀ ਆ ਬਲਡੀ ਪਿੱਛੇ, ਤੇ ਆਹ ਨਵਾਂ ਪਰਚਾ। ਤੇ ਬਾਕੀ ਤੁਹਾਨੂੰ ਸਾਰੀ ਅਪਡੇਟ ਮਿੱਤਰੋ ਆਪਾਂ ਦੇਤੀ ਆ ਵੀ ਚਾਰ ਬੱਚੇ ਆਪਾਂ ਦੇਤੇ ਨੇ ਛੋਟੇ ਛੋਟੇ ਆਪਣੇ ਦੋਸਤ ਨੂੰ, ਜਿਹਦੇ ਆਪਾਂ ਹਾਲੇ ਤੱਕ ਵੀਡੀਓ ਨਹੀਂ ਬਣਾਈ, ਤੇ ਉਹਦੇ ਘਰੇ ਜਾ ਕੇ ਵੀ ਵੀਡੀਓ ਬਣਾਵਾਂਗੇ ਤੇ ਦਿਖਾਵਾਂਗੇ ਕਿਹੜੇ ਕਿਹੜੇ ਕਬੂਤਰ ਦਿੱਤੇ ਆਪਣੇ। ਤੇ ਆਹ ਵੱਡੀ ਜੋੜੀ ਦਾ ਵੀ ਬੱਚਾ ਆ ਰਿਹਾ, ਦੁਬਾਰਾ ਦਿਖਾ ਦੇਣਾ ਸਾਰੀਆਂ ਚੀਜ਼ਾਂ। ਬਲਡਾ ਵੀ ਉਹ ਬੈਠਾ ਤੇ ਉੱਧਰੋਂ ਕਬੂਤਰ ਬੈਠਾ ਇੱਧਰ ਮੇਰੇ ਵੀਰੋ। ਤੇ ਬਲਡੇ ਬਾਰੇ ਵੀ ਦੱਸ ਦੇਣਾ ਮੇਰੇ ਵੀਰੋ, ਇੱਕ ਦਿਨ ਮੈਂ ਕਬੂਤਰ ਉਡਾਏ ਸੀ ਸਾਰੇ ਆਪਣੇ, ਤੇ ਬਲਡੇ ਪਿੱਛੇ ਮੇਰੇ ਵੀਰੋ ਬਹਿਰੀ ਪੈ ਗਈ ਸੀਗੀ, ਤੇ ਇਹ ਅਗਲੇ ਦਿਨ ਵਾਪਸ ਆਇਆ, ਪਤਾ ਨਹੀਂ ਕੀ ਇਹਨੂੰ ਹੋ ਗਈ, ਕਿੱਥੇ ਵੜ ਵੜ ਕੇ ਬਹਿ ਗਿਆ। ਤੇ ਇਹਨਾਂ ਜਮਾਂ ਮੇਰੇ ਵੀਰੋ ਕਾਲਾ ਹੋ ਕੇ ਆਇਆ, ਕਾਲੇ ਪੱਲੇ ਹੋਏ ਪਏ ਇਹਦੇ, ਕਾਲੀਆਂ ਕੰਨੀਆਂ, ਕਾਲਾ ਪੋਟਾ, ਪਤਾ ਨਹੀਂ ਨਾਲੀ ਨੂਲੀ 'ਚ ਡਿੱਗ ਪਿਆ ਤੇ ਪਤਾ ਨਹੀਂ ਕਿਵੇਂ ਆਇਆ ਬਚ ਬੁੱਚ ਕੇ। ਅਗਲੇ ਦਿਨ, ਇੱਕ ਵਾਰੀ ਪਹਿਲਾਂ ਵੀ ਇਹ ਬਾਹਰ ਰਹਿ ਗਿਆ ਸੀਗਾ ਹਨੇਰੀ 'ਚ, ਤੇ ਅਗਲੇ ਦਿਨ ਆਪੇ ਆ ਗਿਆ ਸੀਗਾ। ਤੇ ਇਹਨੂੰ ਘਰ ਦੀ ਪੂਰੀ ਪਛਾਣ ਤੇ ਆਪੇ ਆ ਜਾਂਦਾ, ਵਧੀਆ ਕਬੂਤਰ ਆ ਇਹ। ਤੇ ਆਪਣਾ ਇੱਧਰ ਸ਼ਿਕਾਰੀ, ਤੇ ਇੱਧਰ ਨਾਲ ਦੇ ਘਰਦਿਆਂ ਦੇ ਦੋ ਕਬੂਤਰ ਉੱਡੀ ਜਾਂਦੇ ਆ, ਜੋੜਾ ਜਿਹੜਾ ਤੁਹਾਨੂੰ ਪਿਛਲੀ ਵੀਡੀਓ 'ਚ ਸ਼ੌਂਕ ਕਰਾਇਆ ਸੀ। ਇਹ ਪਿੱਛੇ ਕਬੂਤਰੀ ਆ, ਤੇ ਆ ਚਿੱਟਾ ਜਮਾ ਕਬੂਤਰ ਜਿਹੜਾ ਠੱਪਾ ਮਾਰੀ ਜਾਂਦਾ ਮੇਰੇ ਵੀਰੋ। ਤੇ ਇੱਕ ਮੇਰੇ ਵੀਰੋ ਇਸੇ ਕਬੂਤਰੀ ਦਾ, ਕਾਲੀ ਚੀਨੀ ਦਾ ਇੱਕ ਪਹਿਲਾਂ ਕਬੂਤਰ ਸੀ ਪਿਓਰ ਚਿੱਟਾ ਖਟੀਆਂ ਦਾ, ਉਹ ਮੇਰੇ ਵੀਰੋ ਮਹੀਨਾ ਪਹਿਲਾਂ ਭੱਜ ਗਿਆ ਸੀ ਤੇ ਉਹ ਮਹੀਨੇ ਬਾਅਦ ਵਾਪਸ ਆਇਆ। ਉਹਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਜਦੋਂ ਆ ਗਿਆ। ਉਹ ਵੀ ਉੱਡੀ ਜਾਂਦਾ, ਉਹ ਜਮਾਂ ਉੱਚਾ ਵੜ ਕੇ ਉੱਡਦਾ ਮੇਰੇ ਵੀਰੋ। ਉਹਦਾ ਵੀ ਸ਼ੌਂਕ ਕਰਾਉਂਦੇ ਆ ਤੁਹਾਨੂੰ ਜਦੋਂ ਆ ਗਿਆ ਉਹ ਘਰੇ, ਤੇ ਦਿਖਾਵਾਂਗੇ ਵੀਡੀਓ 'ਚ। ਤੇ ਬਾਕੀ ਉਹ ਵੀ ਬਹਿ ਗਏ, ਬੈਠੇ ਨਹੀਂ, ਆ ਫਿਰਦੇ ਆ। ਉਹ ਟੱਪ ਗਿਆ ਕਬੂਤਰ, ਤੇ ਉਹਦਾ ਵੀ ਕਰਾਉਂਦੇ ਆ ਤੁਹਾਨੂੰ ਸ਼ੌਂਕ। ਤੇ ਨਵੀਂ ਕਬੂਤਰੀ ਲਿਆਂਦੀ ਹੈ ਨਾਲ ਦੇ ਘਰਦਿਆਂ ਦੀ ਵੀ, ਉਹ ਵੀ ਆਪਣੇ ਦੂਜੇ ਘਰੋਂ ਜਿਹਨੂੰ ਆਪਾਂ ਬੱਚੇ ਦਿੱਤੇ ਆ ਚਾਰੇ, ਉਹਦਾ ਵੀ ਸ਼ੌਂਕ ਕਰਾਵਾਂਗੇ। ਤੇ ਬਾਕੀ ਹੋਰ ਅਪਡੇਟ ਤੁਹਾਨੂੰ ਸਾਰੀ ਆਪਾਂ ਦੇਤੀ ਹੈ, ਤੇ ਬਾਕੀ ਮੈਂ ਵੀਡੀਓ ਐਡ ਕਰਦਾ, ਉਹ ਤੁਸੀਂ ਵੇਖ ਲਿਓ ਬੱਚੇ ਫੜਨ ਦੇ ਦੀ। ਤੇ ਬਾਕੀ ਜਮਾਂ ਲਾਸਟ ਤੇ ਤੁਹਾਨੂੰ ਉਹਦੀ ਹਿਸਟਰੀ ਦੱਸ ਦਾਂਗੇ, ਹਿਸਟਰੀ ਦਾ ਕਾਹਦੀ ਵੀ ਕਿੱਥੋਂ ਆਇਆ ਕਬੂਤਰ ਉਹ ਦੱਸ ਦਾਂਗੇ। ਬਾਕੀ ਜਿਨ੍ਹਾਂ ਨੂੰ ਪਤਾ ਕਮੈਂਟਾਂ 'ਚ ਦੱਸ ਦਿਓ, ਤੇ ਨਾਲ ਦੇ ਘਰਦਿਆਂ ਦੇ ਘਰੇ ਜਾ ਕੇ ਜਦੋਂ ਉਹ ਆ ਗਏ ਕਬੂਤਰ ਦੋਵੇਂ, ਤੇ ਉਹਨਾਂ ਦਾ ਵੀ ਸ਼ੌਂਕ ਕਰਾਉਂਦੇ ਆ। ਲਓ ਮਿੱਤਰੋ, ਪਹੁੰਚ ਚੁੱਕੇ ਆ ਕੋਠੀ ਤੇ। ਵਿਊ ਚੈੱਕ ਕਰੋ ਇੱਧਰ ਸਾਰੇ ਪਿੰਡ ਦਾ। ਇੱਥੇ ਬੱਚਾ ਬੈਠਾ ਤਾਂ ਮਿੱਤਰੋ ਇਹਦੇ ਵਿੱਚ, ਤੇ ਵੇਹਣੇ ਆ ਲਾ ਕੇ। ਉਹ ਘਰ ਆ ਜਿੱਥੋਂ ਆਪਾਂ ਕੱਲ ਕਬੂਤਰੀ ਫੜ ਕੇ ਲਿਆਂਦੀ ਸੀ, ਤੇ ਆਹ ਆਪਣਾ ਕਬੂਤਰ, ਇਹਦੇ ਤੇ ਬੱਚਾ ਬੈਠਾ
ਆਇਆ ਗੋਲੇ ਦਾਣੇ ਖਾ ਚੱਲ।
ਤੇ ਵੇਹਣੇ ਆ।
ਜਿਵੇਂ ਤੁਹਾਨੂੰ ਪਤਾ ਕਬੂਤਰ ਫੜਦੇ ਫਿਰਦੇ ਆਪਾਂ, ਤੇ ਸਾਹ ਚੜ੍ਹ ਗਿਆ। ਤੇ ਬੱਚਾ ਆਪਣਾ ਮਿੱਤਰ ਉਹ ਬਹਿ ਗਿਆ ਉੱਥੇ, ਤੁਹਾਨੂੰ ਦਿਖਾਉਣਾ ਮੈਂ। ਇਹ ਆਹ ਦੇਖੋ ਮਿੱਤਰੋ, ਆ ਬੈਠਾ ਰੱਤਾ ਬੱਚਾ, ਜਮਾਂ ਹੀ ਛੋਟਾ ਚੀਕ ਜਿਹਾ। ਬਹਿੰਦਾ ਬਹਿੰਦਾ ਮੁੜ ਗਿਆ। ਪਹਿਲਾਂ ਬਨੇਰੇ ਤੇ ਬਹਿ ਗਿਆ ਇੱਥੇ ਆਪਣੇ ਤਾਂ ਵਾਲੇ ਤੇ ਨਾਲ ਦੇ ਘਰਦਿਆਂ ਦੇ। ਤੇ ਕਬੂਤਰ ਆਪਣੇ ਸਾਰੇ ਬਾਹਰ ਆ। ਪਹਿਲਾਂ ਉਹ ਆਹ ਕੋਠੀ ਦੇ ਪਿੱਛੇ ਬੈਠਾ ਸੀਗਾ ਤੇ ਆਪਾਂ ਕਬੂਤਰ ਸਾਰੇ ਬਾਹਰ ਕੱਢਤੇ ਆ। ਤੇ ਮੈਨੇ ਜਦੋਂ ਉੱਡਦਾ ਜਮਾਂ ਚੀਕ ਆ, ਇਹ ਕਬੂਤਰਾਂ ਨੂੰ ਵੇਖ ਕੇ ਹੀ ਬੈਠਾ ਉੱਥੇ। ਤੇ ਚਲੋ ਕਰਦੇ ਵੀਡੀਓ ਕੰਟੀਨਿਊ, ਦਿਖਾਉਂਦੇ ਆ ਆਉਂਦਾ ਕਿ ਨਹੀਂ। ਲਓ ਜੀ ਮਿੱਤਰੋ, ਅੱਜ ਆ ਦੂਜਾ ਦਿਨ ਬੱਚੇ ਨੂੰ ਫੜਦੇ ਫੜਦੇ ਫੇਰ ਉਸੇ ਥਾਂ ਤੇ ਆ ਗਿਆ ਘੁੰਮ ਘੁਮਾ ਕੇ। ਇੱਧਰ ਕਬੂਤਰ ਆਪਣੇ ਹੱਥ 'ਚ ਆ। ਤੇ ਮਿੱਤਰੋ ਜਮਾਂ ਵੜਦਾ ਫਿਰਦਾ ਬੱਚਾ, ਕਦੇ ਸੜਕ ਤੇ ਬਹਿ ਜਾਂਦਾ, ਕਦੇ ਉਸ ਘਰ 'ਚ ਬਹਿ ਜਾਂਦਾ, ਕਦੇ ਕਿੱਥੇ ਬਹਿ ਜਾਂਦਾ, ਜਮਾਂ ਮਰਿਆ ਹੋਇਆ। ਤੇ ਅੱਜ ਇਹਨੂੰ ਫੜ ਕੇ ਹੀ ਰਹਿਣਾ ਤੇ ਫੜ ਕੇ ਤੁਹਾਨੂੰ ਦਿਖਾਉਂਦੇ ਆ ਕੀ ਬਣਦਾ। ਅਤੇ ਇੱਕ ਮੇਰੇ ਵੀਰੋ ਆਹ ਜਿਹੜੀ ਆਪਣੀ ਕਬੂਤਰੀ ਆ ਨਵੀਂ ਲਿਆਂਦੀ ਸੀ ਖੱਟੀਆਂ ਦੀ, ਤੇ ਇਹ ਵੀ ਮੇਰੇ ਵੀਰੋ ਉੱਡ ਜਾਂਦੀ ਹੁੰਦੀ ਹੈ। ਇਹਦੀ ਵੀਡੀਓ ਮੈਂ ਵਿੱਚ ਜੋੜੂੰਗਾ, ਥੋੜ੍ਹੀ ਵੀਡੀਓ ਬਣੀ ਸੀਗੀ। ਇਹ ਉਹ ਕੋਠੀ ਤੋਂ ਫੜ ਕੇ ਲਿਆਂਦੀ, ਬਨੇਰੇ ਤੇ ਬੈਠੀ ਸੀਗੀ, ਉੱਡ ਕੇ ਜਾ ਵੜੀ ਸੀ। ਮੈਂ ਛਤਰੀ ਤੇ ਪਾਈ ਸੀ ਖੁੱਲ੍ਹੀ ਤੇ ਫਾਂਗੇ ਦੇ ਖਿੱਚੀ ਜ਼ੋਰ ਮਾਰ ਕੇ ਬਹਿ ਗਈ ਸੀ ਬਨੇਰੇ ਤੇ ਜਾ ਕੇ ਉਹਨਾਂ ਦੇ, ਤੇ ਉੱਥੋਂ ਫੜ ਕੇ ਲਿਆਂਦੀ ਸੀ। ਉਹਦੀ ਵੀ ਮਾੜੀ ਵੀਡੀਓ ਬਣਾਈ ਆ, ਉਹ ਵੀ ਮੈਂ ਵਿੱਚ ਜੋੜ ਦੂੰਗਾ ਤੇ ਬੱਚੇ ਦੀ ਵੀਡੀਓ ਵੀ ਵਿੱਚ ਲਾ ਦੂੰਗਾ ਵੀ ਉਹਨੂੰ ਫੜਿਆ ਸੀ। ਤੇ ਇਹ ਮੇਰੇ ਵੀਰੋ ਆਇਆ ਕਿਵੇਂ ਸੀ ਇਹ ਵੀ ਮੈਂ ਦੱਸ ਦਿੰਦਾ। ਇਹਨੇ ਭਕਾਈਆਂ ਬਹੁਤ ਕਰਾਈਆਂ ਜਿੱਦੇ ਦਾ ਪਰਸੋਂ, ਹਾਂ ਪਰਸੋਂ ਆਇਆ ਮੇਰੇ ਵੀਰੋ, ਸਾਹਮਣੇ ਆਪਣੇ ਚੱਕੀ ਆ ਤੇ ਚੱਕੀ ਤੇ ਉੱਤੇ ਆ ਕੇ ਬਹਿ ਗਿਆ। ਉੱਤੇ ਕੱਚਾ ਥਾਂ, ਉੱਤੇ ਆਟਾ ਜਿਹਾ ਨਾ ਜਿਹੜਾ ਉੱਥੇ ਖਾਈ ਗਿਆ ਕੱਲ੍ਹ। ਤੇ ਇਹ ਨਾ ਮੇਰੇ ਵੀਰੋ ਬਹੁਤ ਮਰਿਆ ਹੋਇਆ ਸੀ ਬੱਚਾ, ਨਾ ਇਹਦੇ ਢਿੱਡ 'ਚ ਇੱਕ ਵੀ ਦਾਣਾ ਕੁਛ ਨਹੀਂ ਸੀਗਾ। ਇਹ ਵੀ ਕਬੂਤਰਾਂ ਨੂੰ ਵੇਖ ਕੇ ਡਿੱਗ ਜਾਂਦਾ ਸੀ ਜਿੱਥੇ ਵੀ ਦਿਸਦੇ ਸੀ ਕਬੂਤਰ ਨੂੰ। ਤੇ ਇਹ ਆਇਆ ਆਪਣੇ ਗੇੜੇ ਕੱਢੀ ਗਿਆ ਕਬੂਤਰਾਂ 'ਚ, ਤੇ ਪਹਿਲਾਂ ਕਿ ਉਹ ਬਨੇਰੇ 'ਤੇ ਬਹਿ ਗਿਆ ਉੱਥੇ ਉੱਥੇ ਸ਼ੋਰ ਜਿਹੇ ਆਏ ਜਵਾਕ ਜੇ ਫੜਨ ਕਬੂਤਰ ਨੂੰ, ਉੱਥੇ ਗਏ, ਉਹਨਾਂ ਨੇ ਡਰਾਤਾ ਤੇ ਚੱਕੀ 'ਤੇ ਬਹਿ ਗਿਆ। ਉੱਥੇ ਇਹਨੂੰ ਦਾਣਾ ਪਾਣੀ ਮਿਲਣ ਲੱਗ ਗਿਆ ਮਾੜਾ ਮੋਟਾ, ਉੱਥੇ ਬੈਠਾ ਰਿਹਾ। ਉਦੋਂ ਅਗਲੇ ਦਿਨ ਸਾਡੇ ਅਸੀਂ ਵੀ ਰਾਤ ਨੂੰ ਇਹ ਪਤਾ ਨਹੀਂ ਕਿੱਧਰ ਆ ਵੜਿਆ, ਅਸੀਂ ਨਿਗਾਹ ਨਹੀਂ ਰੱਖੀ। ਤੇ ਅਗਲੇ ਦਿਨ ਫੇਰ ਆ ਕੇ ਉਸੇ ਥਾਂ 'ਤੇ ਹੀ ਬੈਠੀ ਗਿਆ ਤੇ ਉੱਥੇ ਵੀ ਇਹਨੇ ਬਹੁਤ ਭਕਾਈ ਕਰਾਈ। ਤੇ ਜਮਾਂ ਆਹ ਸ਼ਾਮ ਦਾ ਵੇਲਾ ਸੀ, ਚਾਰ ਕੁ ਵਜੇ ਸੀਗੇ, ਤੇ ਉਦੋਂ ਇਹ ਫੇਰ ਉੱਡਿਆ ਤੇ ਆ ਕੇ ਫੇਰ ਉੱਥੇ ਬਨੇਰੇ 'ਤੇ ਬਹਿ ਗਿਆ। ਤੇ ਥੱਲੇ ਆਪਣੇ ਇੱਥੇ ਵਿਚਾਲੇ ਕਬੂਤਰ ਖੁੱਲ੍ਹੇ ਹੋਏ ਸੀ ਸਾਰੇ, ਤੇ ਵੇਖ ਕੇ ਥੱਲੇ ਡਿੱਗ ਪਿਆ ਕਬੂਤਰਾਂ ਨੂੰ, ਤੇ ਮੈਂ ਹੌਲੀ ਹੌਲੀ ਕਰਕੇ ਖੁੱਡੇ ਤਾੜ ਲਿਆ। ਤੇ ਵੀ ਇਹਨੇ ਦੋ ਤਿੰਨ ਦਿਨ ਪੂਰੀ ਆਪਣੀ ਤਸੱਲੀਆਂ ਕਰਾ ਤੀਆਂ ਬੱਚੇ ਨੇ, ਭਕਾਈ ਬਹੁਤ ਕਰਾਈ। ਤੇ ਮੇਰੇ ਵੀਰੋ ਜਿਹੜਾ ਇੱਕ ਮਹੀਨੇ ਬਾਅਦ ਕਬੂਤਰ ਆਇਆ ਤੇ ਉਹਨੂੰ ਕਿਸੇ ਹੋਰ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਆਪਾਂ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋਈ ਜਾਂਦੀ ਆ, ਤੇ ਕਿਉਂਕਿ ਦੂਜੀਆਂ ਵਿੱਚ ਕਲਿੱਪਾਂ ਜੋੜੂੰਗਾ ਹਲੇ ਮੈਂ, ਤੇ ਉਹਦੇ ਨਾਲ ਬਹੁਤ ਵੱਡੀ ਵੀਡੀਓ ਬਣ ਜੂਗੀ। ਤੇ ਨਾਲੇ ਉਹ ਕਬੂਤਰ ਮੇਰੇ ਵੀਰੋ ਹਲੇ ਤੱਕ ਉੱਡੀ ਜਾਂਦਾ ਵਾ, ਆਏ ਨਾ ਕਿ ਉਹ ਵੀ ਆਇਆ ਹੈ ਨਹੀਂਗਾ, ਐਵੇਂ ਥੰਬਨੇਲ ਲਾਤਾ ਬੇਫਾਲਤੂ ਵੀ ਇੱਕ ਮਹੀਨੇ ਬਾਅਦ ਕਬੂਤਰ ਮੁੜਿਆ, ਇੱਦਾਂ ਦੀ ਕੋਈ ਗੱਲ ਨਹੀਂ। ਤੁਹਾਨੂੰ ਅਗਲੇ ਵੀਡੀਓ 'ਚ ਪੱਕਾ ਸ਼ੌਂਕ ਕਰਾਵਾਂਗੇ। ਤੇ ਉਹ ਉੱਚੀ ਬਹੁਤ ਉੱਡਦਾ ਵਾ ਤੇ ਹਲੇ ਵੀ ਉੱਡੀ ਜਾਂਦਾ ਹੋਣਾ, ਜਾਂ ਕਿਤੇ ਬਹਿ ਜਾਂਦਾ ਉਹ ਜਾ ਕੇ ਆਪਦੇ ਪੁਰਾਣੇ ਅੱਡੇ 'ਤੇ, ਕਿਉਂਕਿ ਮਹੀਨੇ ਬਾਅਦ ਆਇਆ, ਦੂਰ ਦੂਰ ਜਾ ਕੇ ਆਉਂਦਾ ਗਾ। ਤੇ ਅਗਲੇ ਵੀਡੀਓ 'ਚ ਪੱਕਾ ਸ਼ੌਂਕ ਕਰਾਵਾਂਗੇ। ਤੇ ਨਾਲੇ ਆਪਾਂ ਆਪਣੇ ਗੁਲਾਬੀ ਟੂਸੇ ਵਾਲੇ ਬੱਚੇ ਦਾ ਵੀ ਡਾਈ ਦਿਖਾਵਾਂਗੇ।
ਇਹਦਾ ਮੇਰੇ ਵੀਰੋ। ਅਗਲੀ ਵੀਡੀਓ 'ਚ ਇਹਦੀ ਡਾਈ ਹੋਊਗੀ, ਉਹ ਦਿਖਾਵਾਂਗੇ। ਤੇ ਇਹੀ ਸੀ ਅੱਜ ਦੀ ਆਪਣੀ ਵੀਡੀਓ, ਕਰਦੇ ਹਾਂ ਅੱਗੇ ਕੰਟੀਨਿਊ। ਤੇ ਇਹ ਮੈਂ ਹਲੇ ਦੁਬਾਰਾ ਬਣਾ ਕੇ ਮੈਂ ਭੁੱਲ ਗਿਆ ਸੀਗਾ, ਜਿਹੜੀ ਆਪਣੀ ਕਬੂਤਰੀ ਆ ਇਹਦੇ ਬਾਰੇ ਵੀ ਦੱਸਣਾ ਸੀਗਾ ਵੀ ਇਹ ਵੀ ਉੱਡ ਗਈ ਸੀ। ਇਹ ਮੈਂ ਦੁਬਾਰਾ ਵਿੱਚ ਵੀਡੀਓ ਲਾਈ ਆ ਇਹ ਬਣਾ ਕੇ, ਤੇ ਇਸ ਲਈ ਅੱਗੇ ਕਰਦੇ ਕੰਟੀਨਿਊ, ਤੁਸੀਂ ਵੇਖੋ ਵੀਡੀਓ ਅੱਗੇ।
ਲਓ ਜੀ ਮਿੱਤਰੋ, ਆਪਾਂ
ਆਪਾਂ ਲਈ ਚੱਲਿਆ ਬੱਚਾ ਆਹ ਕਬੂਤਰੀ ਫੜਨ ਨੂੰ।
ਨਵੀਂ ਕਬੂਤਰੀ ਆਪਣੀ ਉਹ ਉੱਥੇ ਬਹਿ ਗਈ ਆ। ਆਪਾਂ ਲਿਆਂਦੀ ਸੀ, ਛਤਰੀ ਤੇ ਪਾਈ ਸੀ, ਡਰ ਕੇ ਉੱਡ ਗਈ। ਉਹਨੂੰ ਫੜਨ ਚੱਲੇ ਆ ਬੱਚਾ, ਉੱਥੇ ਜਾ ਕੇ ਬੱਚਾ ਉਡਾ ਦਾਂਗੇ ਨਾਲ। ਚਲੋ ਉੱਥੇ ਆ ਕੇ ਵੀਡੀਓ ਕਰਦੇ ਆ ਕੰਟੀਨਿਊ।
ਲਓ ਜੀ, ਕੋਠੇ ਤੇ ਪਹੁੰਚ ਚੁੱਕੇ ਆ, ਬੱਚਾ ਆਪਣੇ ਹੱਥ 'ਚ ਆ, ਪੌੜੀਆਂ ਚੜ੍ਹ ਕੇ ਤੇ ਨਾਲ ਦੇ ਸਾਰੀ
ਕਬੂਤਰੀ ਬੈਠੀ ਆ, ਦਿਖਾ ਦਿੰਦੇ ਇੱਥੋਂ। ਖੜ੍ਹ ਜਾ, ਖੜ੍ਹ ਜਾ।
ਆਓ ਬੈਠੀ ਮਿੱਤਰੋ ਕਬੂਤਰੀ, ਉਧਰ ਨੂੰ ਮੂੰਹ ਕਰ ਕਰਦੀ
ਇਹਦਾ ਕਬੂ ਹੱਥ 'ਚ ਭੜਕਾ ਲਾ, ਭੜਕਾ ਲਾ ਬੱਚਾ,
ਭੜਕਾ ਲਾ, ਭੜਕਾ।
ਹਾਂ ਹਾਂ ਹਾਂ,
ਉਡਾਈਂ ਨਾ ਇਹਨੂੰ, ਉਡਾਈਂ ਨਾ। ਲਓ ਜੀ, ਫੜ ਲਈ ਮਿੱਤਰੋ,
ਚੱਕੋ ਵੀ ਚੱਕੋ,
ਸ਼ਿਕਾਰੀ ਬੰਦੇ ਨੇ ਕਬੂਤਰੀ ਤੇ ਲਓ ਜੀ, ਇਹਨਾਂ ਬਾਰੇ ਵੀ ਦੱਸ ਦਿੰਦੇ ਆ ਹੁਣ ਆਪਾਂ।
ਫੜ ਲਈ।
ਇਹ ਕਬੂਤਰ ਹੈਗਾ ਮੇਰੇ ਵੀਰੋ ਸ਼ਾਖੀ ਦਾ ਪੱਠਾ ਆਪਣੀ ਦਾ। ਇਹ ਵੀ ਦੱਸ ਦਿੰਦੇ ਸ਼ਾਖੀ ਦਾ ਪੱਠਾ ਕਿਵੇਂ ਹੈ ਇਹ। ਤੇ ਸ਼ਾਖੀ ਨੇ ਜਿਹੜਾ ਆਪਾਂ ਪਹਿਲਾਂ ਮਿੱਤਰ ਕਬੂਤਰ ਲਾਇਆ ਸੀਗਾ, ਜਿਹੜਾ ਕਿ ਹਨੇਰੇ 'ਚ ਨਿਕਲ ਗਿਆ ਸੀਗਾ, ਸ਼ਾਇਦ ਤੁਹਾਨੂੰ ਮੈਂ ਵਲੌਗ 'ਚ ਕਿਸੇ 'ਚ ਦੱਸੀ ਹੋਵੇ, ਸ਼ਾਇਦ ਨਾ। ਇਹ ਉਹਦਾ ਪੱਠਾ ਮੇਰੇ ਵੀਰੋ, ਹੁਣ ਤਾਂ ਬਹੁਤ ਵੱਡਾ ਕਬੂਤਰ ਬਣ ਗਿਆ। ਇਹ ਹੈਗਾ ਖੱਟੀਆਂ ਅੱਖਾਂ ਦਾ, ਜਮਾਂ ਉਹਦੇ ਤੇ ਗਿਆ, ਜਮਾਂ ਇਹ 'ਚ ਭਾਰ ਹੈ ਨਹੀਂ, ਜਮਾਂ ਹਲਕਾ। ਪੰਜੇ ਦੇਖ ਲਓ, ਸੁਰਖ ਨੇ ਜੀ ਇਹਦੇ ਜਮਾਂ, ਫੋਕਸ ਹੀ ਨਹੀਂ ਕਰਦਾ। ਤੇ ਇਹ ਉਹਦੇ ਵਰਗਾ ਜਮਾਂ ਆਪਦੇ ਪਿਓ ਤੇ ਗਿਆ। ਤੇ ਇਹ ਆਪਾਂ ਪਲਾਇਆ ਸੀ, ਪਲਾਇਆ ਸੀ ਆਪਣੇ ਇਹਨਾਂ ਜੋੜੀ ਥੱਲੇ, ਇਸ ਜੋੜੀ ਥੱਲੇ ਇਹ ਬੱਚਾ ਪਲਾਇਆ ਸੀਗਾ ਜੀ। ਤੇ ਇਹ ਆ ਜੀ ਪੱਠਾ ਉਹਦਾ। ਇਹ ਕਬੂਤਰ ਆਪਣੇ ਕੋਲ ਭੱਜ ਗਿਆ ਤੇ ਇਹਦੇ ਡਿੱਗੇ ਪੱਲੇ ਆ ਮੇਰੇ ਵੀਰੋ, ਡਿੱਗੇ ਪੱਲਿਆਂ ਦਾ ਕਬੂਤਰ ਆ। ਤੇ ਇਹ ਕਬੂਤਰੀ ਆ ਇਹਦੀ, ਤੇ ਇਹ ਹੈਗੀ ਆ, ਤੁਹਾਨੂੰ ਦੱਸ ਦਿੰਦੇ, ਇਹ ਆਪਣੀ ਘਰ ਦੀ ਪੱਠੀ ਨਹੀਂ ਹੈ। ਤੇ ਇਹ ਆਪਾਂ ਜਿਹੜੀ ਉਹ ਕੋਠੀ ਤੋਂ ਫੜੀ ਸੀਗੀ ਉਹ ਆ, ਤੇ ਆਪਣੀ ਦੂਜੀ ਵੀਡੀਓ ਆ ਉਹ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਉਹ 'ਚ ਇਹ ਕਬੂਤਰੀ ਫੜੀ ਸੀ ਮੇਰੇ ਵੀਰੋ, ਜਮਾਂ ਕਬੂਤਰ ਵਰਗੀ ਆ ਜਿਹਦੇ ਨਾਲ ਇਹ ਮਿਲੀ ਪਈ ਆ ਹੁਣ, ਜਿਹੜਾ ਤੁਹਾਨੂੰ ਹੁਣੇ ਸ਼ੌਂਕ ਕਰਾਇਆ ਜਿਹਦਾ। ਤੇ ਇਹਦੇ ਮੇਰੇ ਵੀਰੋ ਇੱਕ ਮੈਂ ਤੁਹਾਨੂੰ ਚੀਜ਼ ਦਿਖਾਉਣੀ ਹੈ, ਇਹਦੇ ਨਾ ਪੈਰਾਂ 'ਤੇ ਨਾ ਗੰਢਾਂ ਵੱਡੀਆਂ ਵੱਡੀਆਂ, ਕਿਵੇਂ ਦਿਖਾਵਾਂ ਮੇਰੇ ਵੀਰੋ, ਇਹ ਦਿਸਣਗੇ ਤੁਹਾਨੂੰ। ਆਹ ਦੇਖੋ ਮੇਰੇ ਵੀਰੋ, ਜਿਵੇਂ ਆ ਰਹੀ ਇੱਕ, ਤੇ ਇੱਕ ਮੇਰੇ ਵੀਰੋ ਇੱਥੇ ਹੈ ਜਮਾਂ। ਇਹ ਆਹ ਦੇਖੋ, ਇੱਥੇ ਸੁੱਜੀ ਪਈ ਹੈ ਜਮਾਂ ਜੋੜ ਕੋਲੋਂ, ਦੋਵੇਂ ਪਾਸੇ ਦੇ ਆਈ ਆ। ਪਤਾ ਨਹੀਂ ਕੀ ਹੈ ਇਹਦੇ ਮੇਰੇ ਵੀਰੋ, ਰੇਸ਼ਾ ਰੂਸ਼ਾ ਜੰਮਿਆ ਹੋਇਆ, ਪਤਾ ਨਹੀਂ ਕੀ ਆ। ਤੇ ਜੇ ਕਿਸੇ ਨੂੰ ਪਤਾ ਹੋਵੇ ਇਲਾਜ ਤਾਂ ਜ਼ਰੂਰ ਦੱਸਿਓ। ਤੇ ਇਹ ਉਹ ਕਬੂਤਰੀ ਜਿਹੜੀ ਆਪਾਂ ਫੜੀ ਸੀਗੀ ਕੋਠੀ ਤੋਂ, ਬਹੁਤ ਵਧੀਆ ਕਬੂਤਰੀ ਹੈ। ਹੁਣ ਇਹ ਬਹੁਤ ਟਾਈਮ ਹੋ ਗਿਆ ਆਂਡੇ ਨਹੀਂ ਸੀ ਦਿੰਦੇ, ਆਪਾਂ ਇੱਧਰ ਲਿਆਂਦੇ ਸੀ ਤੇ ਵਿਹਣੇ ਆ ਜਦੋਂ ਜੇ ਆਂਡੇ ਦੇ ਤੇ ਥੋੜ੍ਹੇ ਟਾਈਮ ਤੱਕ ਤਾਂ ਠੀਕ ਆ, ਨਹੀਂ ਤਾਂ ਆਪਾਂ ਕਬੂਤਰੀ ਚੇਂਜ ਕਰ ਦਾਂਗੇ ਇਹਦੇ ਨਾਲੋਂ, ਤੇ ਆਹ ਲਾਲ ਚੀਨੇ ਨਾਲ ਲਾ ਦਾਂਗੇ। ਤੇ ਜਿਹੜੀ ਆਹ ਖੱਟੀਆਂ ਦੀ ਕਬੂਤਰੀ ਆ, ਇਹ ਆਪਾਂ ਇਸ ਕਬੂਤਰ ਨਾਲ ਲਾ ਦਾਂਗੇ।
ਤੇ ਬਾਕੀ ਤੁਸੀਂ ਇਹਦਾ ਇਲਾਜ ਜ਼ਰੂਰ ਦੱਸੋ। ਇਹਦੇ ਪੈਰਾਂ ਤੇ ਗੰਢਾਂ ਨੇ ਬਹੁਤ ਵੱਡੀਆਂ ਵੱਡੀਆਂ, ਫਿੰਸੀਆਂ ਵੀ ਨਹੀਂ ਆ। ਫਿੰਸੀਆਂ ਦਾ ਪਤਾ ਆਪਾਂ ਨੂੰ ਕਿਵੇਂ ਹੁੰਦੀਆਂ। ਇਹਨੂੰ ਇੱਧਰ ਛੱਡ ਦਈਏ। ਤੇ ਫਿੰਸੀਆਂ ਨਹੀਂ ਹੈ ਇਹਦੇ। ਫੇਰ ਇੱਧਰ ਆ ਗਈ, ਕਿਉਂਕਿ ਕਬੂਤਰੇ ਦਾ ਆਂਡਿਆਂ ਤੇ ਬੈਠਣਾ, ਇੱਧਰ ਥਾਂ ਹੈ ਨਹੀਂ ਬੈਠਣ ਨੂੰ ਤਾਂ ਹੀ। ਤੇ ਜ਼ਰੂਰ ਇਹਦਾ ਇਲਾਜ ਦੱਸਿਓ। ਤੇ ਚਲੋ, ਇਹ ਸੀ ਅੱਜ ਦੀ ਆਪਣੀ ਵੀਡੀਓ, ਉਮੀਦ ਕਰਦੇ ਹਾਂ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਸਾਡੇ ਚੈਨਲ Legend kabutar vlogs ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰੇ ਵੀਰੋ। ਤੇ ਮਿਲਦੇ ਹਾਂ ਜਲਦ ਅਗਲੇ ਨਵੇਂ ਟੌਪਿਕ ਤੇ। ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਮੇਰੇ ਵੀਰੋ।